ਕੰਗਣਾ ਰਣੌਤ ਦੇ ਵੱਲੋਂ ਲਾਈਵ ਹੋ ਕੇ ਸਾਰੀ ਵਜ੍ਹਾ ਦੱਸੀ ਗਈ ਆ ਕਿ ਕੀ ਘਟਨਾਕ੍ਰਮ ਮੋਹਾਲੀ ਜਿਹੜਾ ਏਅਰਪੋਰਟ ਆ ਉੱਥੇ ਹੋਇਆ। ਦੱਸ ਦਈਏ ਕਿ ਕੰਗਣਾ ਰਣੌਤ ਦਾ ਕਹਿਣਾ ਹੈ ਕਿ ਚੈਕਿੰਗ ਦੇ ਦੌਰਾਨ ਇੱਕ CISF ਦੀ ਜਿਹੜੀ ਜਵਾਨ ਆ ਕੁਲਵਿੰਦਰ ਕੌਰ ਨੇ ਕਿਵੇਂ ਥੱਪੜ ਮਾਰਿਆ। ਉਸ ਦਾ ਕਹਿਣਾ ਹੈ ਕਿ ਮੈਂ ਚੈਕਿੰਗ ਦੌਰਾਨ ਖੜੀ ਸੀ ਤਾਂ ਉਹ ਲੇਡੀ ਜਿਹੜੀ ਆਈ, ਮਹਿਲਾ ਜਵਾਨ ਆਈ, ਉਸਨੇ ਮੇਰੇ ਥੱਪੜ ਜੜ ਦਿੱਤਾ ਤੇ ਜਿਸ ਤੋਂ ਬਾਅਦ ਅਸੀਂ ਉੱਥੇ ਜਿਹੜਾ ਕਾਫੀ ਗੱਲ ਹੋ ਗਈ ਤੇ ਰੌਲਾ ਪੈ ਗਿਆ। ਤੇ ਜਦੋਂ ਉਹ ਲੇਡੀ ਦਾ ਕਹਿਣਾ ਸੀ, ਜਦੋਂ ਪੁੱਛਿਆ ਗਿਆ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਜਦੋਂ ਤੁਸੀਂ ਬਿਆਨ ਦਿੱਤਾ ਜਿਸ ਕਰਕੇ ਮੈਂ ਤੇਰੇ ਥੱਪੜ ਮਾਰਿਆ, ਤੇ ਕੰਗਣਾ ਰਣੌਤ ਨੇ ਵੱਡੇ ਬਿਆਨ ਦਿੱਤੇ ਨੇ। ਕੰਗਣਾ ਰਣੌਤ ਦਾ ਕਹਿਣਾ ਹੈ ਕਿ Punjab ਦੇ ਵਿੱਚ ਉਗਰਵਾਦ, ਅੱਤਵਾਦ ਜਿਹੜਾ ਵੱਧ ਰਿਹਾ ਏ। ਵੱਡੇ ਬਿਆਨ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਨੇ ਤੇ Punjab ਦੇ ਵਿੱਚ ਇਹ ਜਿਹੜੇ ਅੱਤਵਾਦ ਨੂੰ ਲੈ ਕੇ, ਉਗਰਵਾਦ ਨੂੰ ਲੈ ਕੇ ਇਹ ਬਿਆਨ ਬਹੁਤ ਵੱਡੇ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਨੇ।
नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी CISF की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद Punjab में बढ़ रहा है, how do we handle that? Thank you.
ਦੱਸ ਦਈਏ ਕਿ ਕੰਗਣਾ ਰਣੌਤ ਦੇ ਅੱਜ ਜਿਹੜਾ ਤਾਜ਼ਾ ਤਾਜ਼ਾ ਘਟਨਾਕ੍ਰਮ ਹੋਇਆ ਚੰਡੀਗੜ੍ਹ ਏਅਰਪੋਰਟ ਤੇ, ਜਦੋਂ ਉਤਰਦੇ ਨੇ ਤਾਂ ਚੈਕਿੰਗ ਦੌਰਾਨ ਇੱਕ ਮਹਿਲਾ ਕੁਲਵਿੰਦਰ ਕੌਰ ਆ ਜਿਹੜੀ, ਉਸ ਦੇ ਨਾਲ ਜਿਹੜੀ ਜਵਾਨ ਹੈ, ਕਿਸੇ ਗੱਲ ਨੂੰ ਲੈ ਕੇ ਜਿਹੜੀ ਬਹਿਸ ਹੋ ਜਾਂਦੀ ਹੈ, ਪਰ ਕੰਗਣਾ ਰਣੌਤ ਨੇ ਆਪਣਾ ਪੱਖ ਰੱਖਿਆ। ਉਹਨਾਂ ਦਾ ਪੱਖ ਜਿਹੜਾ ਆ ਚੁੱਕਿਆ, ਪਰ ਹਜੇ ਤੱਕ ਉਸ ਲੜਕੀ ਦਾ ਸਿਰਫ ਇੰਨਾ ਹੀ ਬਿਆਨ ਆਇਆ ਕਿ ਜਦੋਂ ਸਾਡੀਆਂ ਮਾਵਾਂ ਦਿੱਲੀ ਬਾਰਡਰ ਤੇ ਬੈਠੀਆਂ ਸੀ, ਉਹਨਾਂ ਵਿੱਚ ਮੇਰੀ ਮਾਂ ਵੀ ਸੀ, ਜਦੋਂ ਕੰਗਣਾ ਰਣੌਤ ਨੇ ਕਿਹਾ ਸੀ ਕਿ ਜਿਹੜੀਆਂ ਇਹ ਦਿਹਾੜੀ ਤੇ ਲੈ ਕੇ ਆਂਦੀਆਂ ਹੋਈਆਂ ਨੇ, ਜਿਸ ਕਰਕੇ ਇਹ ਸਾਰਾ ਘਟਨਾਕ੍ਰਮ ਹੋਇਆ। ਪਰ ਉਸ ਲੜਕੀ ਦਾ ਵੀ ਬਿਆਨ ਆਉਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਕੰਗਣਾ ਰਣੌਤ ਨੇ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਤੇ ਆਪਣੀ ਵੀਡੀਓ ਵਾਇਰਲ ਕਰ ਦਿੱਤੀ ਆ, ਪਾ ਦਿੱਤੀ ਆ, ਸਪਸ਼ਟੀਕਰਨ ਦੇ ਦਿੱਤਾ, ਪਰ ਹਜੇ ਤੱਕ ਉਸ ਲੜਕੀ ਵੱਲੋਂ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਕਿ ਕਿਸ ਗੱਲ ਨੂੰ ਲੈ ਕੇ ਬਹਿਸ ਵਧੀ। ਤੇ ਇਹ ਵੀ ਜਾਂਚ ਦਾ ਵਿਸ਼ਾ ਹੈ, ਜਦੋਂ ਤੱਕ ਉਸ ਲੜਕੀ ਦਾ ਬਿਆਨ ਨਹੀਂ ਹੁੰਦਾ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਕੰਗਣਾ ਰਣੌਤ ਨੇ Punjab ਦੇ ਵਿੱਚ ਉਗਰਵਾਦ, ਅੱਤਵਾਦ ਨੂੰ ਲੈ ਕੇ ਇਹ ਵੱਡਾ ਬਿਆਨ ਦਿੱਤਾ ਕਿ ਪੰਜਾਬਵਾਦ ਉਗਰਵਾਦ ਨੂੰ ਬੜਾਵਾ ਦੇ ਰਿਹਾ ਹੈ। ਕੰਗਣਾ ਰਣੌਤ ਦੇ ਵੱਲੋਂ ਲਾਈਵ ਹੋ ਕੇ ਸਾਰੀ ਵਜ੍ਹਾ ਦੱਸੀ ਗਈ ਆ ਕਿ ਕੀ ਘਟਨਾਕ੍ਰਮ ਮੋਹਾਲੀ ਜਿਹੜਾ ਏਅਰਪੋਰਟ ਆ ਉੱਥੇ ਹੋਇਆ। ਦੱਸ ਦਈਏ ਕਿ ਕੰਗਣਾ ਰਣੌਤ ਦਾ ਕਹਿਣਾ ਹੈ ਕਿ ਚੈਕਿੰਗ ਦੇ ਦੌਰਾਨ ਇੱਕ CISF ਦੀ ਜਿਹੜੀ ਜਵਾਨ ਆ ਕੁਲਵਿੰਦਰ ਕੌਰ ਨੇ ਕਿਵੇਂ ਥੱਪੜ ਮਾਰਿਆ। ਉਸ ਦਾ ਕਹਿਣਾ ਹੈ ਕਿ ਮੈਂ ਚੈਕਿੰਗ ਦੌਰਾਨ ਖੜੀ ਸੀ ਤਾਂ ਉਹ ਲੇਡੀ ਜਿਹੜੀ ਆਈ, ਮਹਿਲਾ ਜਵਾਨ ਆਈ, ਉਸਨੇ ਮੇਰੇ ਥੱਪੜ ਜੜ ਦਿੱਤਾ ਤੇ ਜਿਸ ਤੋਂ ਬਾਅਦ ਅਸੀਂ ਉੱਥੇ ਜਿਹੜਾ ਕਾਫੀ ਗੱਲ ਹੋ ਗਈ ਤੇ ਰੌਲਾ ਪੈ ਗਿਆ। ਤੇ ਜਦੋਂ ਉਹ ਲੇਡੀ ਦਾ ਕਹਿਣਾ ਸੀ, ਜਦੋਂ ਪੁੱਛਿਆ ਗਿਆ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਜਦੋਂ ਤੁਸੀਂ ਬਿਆਨ ਦਿੱਤਾ ਜਿਸ ਕਰਕੇ ਮੈਂ ਤੇਰੇ ਥੱਪੜ ਮਾਰਿਆ, ਤੇ ਕੰਗਣਾ ਰਣੌਤ ਨੇ ਵੱਡੇ ਬਿਆਨ ਦਿੱਤੇ ਨੇ। ਕੰਗਣਾ ਰਣੌਤ ਦਾ ਕਹਿਣਾ ਹੈ ਕਿ Punjab ਦੇ ਵਿੱਚ ਉਗਰਵਾਦ, ਅੱਤਵਾਦ ਜਿਹੜਾ ਵੱਧ ਰਿਹਾ ਏ, ਵੱਡੇ ਬਿਆਨ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਨੇ ਤੇ Punjab ਦੇ ਵਿੱਚ ਇਹ ਜਿਹੜੇ ਅੱਤਵਾਦ ਨੂੰ ਲੈ ਕੇ, ਉਗਰਵਾਦ ਨੂੰ ਲੈ ਕੇ ਇਹ ਬਿਆਨ ਬਹੁਤ ਵੱਡੇ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਨੇ।
नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सीआईएसएफ की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद Punjab में बढ़ रहा है, how do we handle that? Thank you.
ਦੱਸ ਦਈਏ ਕਿ ਕੰਗਣਾ ਰਣੌਤ ਦੇ ਅੱਜ ਜਿਹੜਾ ਤਾਜ਼ਾ ਤਾਜ਼ਾ ਘਟਨਾਕ੍ਰਮ ਹੋਇਆ ਚੰਡੀਗੜ੍ਹ ਏਅਰਪੋਰਟ ਤੇ, ਜਦੋਂ ਉਤਰਦੇ ਨੇ ਤਾਂ ਚੈਕਿੰਗ ਦੌਰਾਨ ਇੱਕ ਮਹਿਲਾ ਕੁਲਵਿੰਦਰ ਕੌਰ ਆ ਜਿਹੜੀ, ਉਸ ਦੇ ਨਾਲ ਜਿਹੜੀ ਜਵਾਨ ਹੈ, ਕਿਸੇ ਗੱਲ ਨੂੰ ਲੈ ਕੇ ਜਿਹੜੀ ਬਹਿਸ ਹੋ ਜਾਂਦੀ ਹੈ, ਪਰ ਕੰਗਣਾ ਰਣੌਤ ਨੇ ਆਪਣਾ ਪੱਖ ਰੱਖਿਆ, ਉਹਨਾਂ ਦਾ ਪੱਖ ਜਿਹੜਾ ਆ ਚੁੱਕਿਆ, ਪਰ ਹਜੇ ਤੱਕ ਉਸ ਲੜਕੀ ਦਾ ਸਿਰਫ ਇੰਨਾ ਹੀ ਬਿਆਨ ਆਇਆ ਕਿ ਜਦੋਂ ਸਾਡੀਆਂ ਮਾਵਾਂ ਦਿੱਲੀ ਬਾਰਡਰ ਤੇ ਬੈਠੀਆਂ ਸੀ, ਉਹਨਾਂ ਵਿੱਚ ਮੇਰੀ ਮਾਂ ਵੀ ਸੀ, ਜਦੋਂ ਕੰਗਣਾ ਰਣੌਤ ਨੇ ਕਿਹਾ ਸੀ ਕਿ ਜਿਹੜੀਆਂ ਇਹ ਦਿਹਾੜੀ ਤੇ ਲੈ ਕੇ ਆਂਦੀਆਂ ਹੋਈਆਂ ਨੇ, ਜਿਸ ਕਰਕੇ ਇਹ ਸਾਰਾ ਘਟਨਾਕ੍ਰਮ ਹੋਇਆ। ਪਰ ਉਸ ਲੜਕੀ ਦਾ ਵੀ ਬਿਆਨ ਆਉਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਕੰਗਣਾ ਰਣੌਤ ਨੇ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਤੇ ਆਪਣੀ ਵੀਡੀਓ ਵਾਇਰਲ ਕਰ ਦਿੱਤੀ ਆ, ਪਾ ਦਿੱਤੀ ਆ, ਸਪਸ਼ਟੀਕਰਨ ਦੇ ਦਿੱਤਾ, ਪਰ ਹਜੇ ਤੱਕ ਉਸ ਲੜਕੀ ਵੱਲੋਂ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਕਿ ਕਿਸ ਗੱਲ ਨੂੰ ਲੈ ਕੇ ਬਹਿਸ ਵਧੀ। ਤੇ ਇਹ ਵੀ ਜਾਂਚ ਦਾ ਵਿਸ਼ਾ ਹੈ, ਜਦੋਂ ਤੱਕ ਉਸ ਲੜਕੀ ਦਾ ਬਿਆਨ ਨਹੀਂ ਹੁੰਦਾ, ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਕੰਗਣਾ ਰਣੌਤ ਨੇ Punjab ਦੇ ਵਿੱਚ ਉਗਰਵਾਦ, ਅੱਤਵਾਦ ਨੂੰ ਲੈ ਕੇ ਇਹ ਵੱਡਾ ਬਿਆਨ ਦਿੱਤਾ ਕਿ ਪੰਜਾਬਵਾਦ ਉਗਰਵਾਦ ਨੂੰ ਬੜਾਵਾ ਦੇ ਰਿਹਾ।